ਹਾਂਜੀ ਗੁਰਮੁਖ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਯਾਦਵਿੰਦਰ ਸਿੰਘ ਪੱਧਰੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube ਚੈਨਲਾਂ ਦੇ ਉੱਤੇ ਤੇ Facebook ਦੇ ਪੇਜਾਂ ਦੇ ਉੱਤੇ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਆ ਕਿ ਸ਼ਹੀਦ ਜਨਰਲ ਸ਼ਾਮ ਸਿੰਘ ਗੁਰਮਤਿ ਜਾਗਰਤੀ ਮਿਸ਼ਨ ਅਕੈਡਮੀ ਅਟਾਰੀ ਵੱਲੋਂ ਤੇ ਸ਼ਾਮ ਸਿੰਘ ਅਟਾਰੀ youth club, S S A youth club ਵੱਲੋਂ ਜੋ ਹਰ ਸਾਲ ਗੁਰਮਤਿ ਮੁਕਾਬਲੇ ਕਰਾਏ ਜਾਂਦੇ ਨੇ, ਇਸ ਸਾਲ ਵੀ ਤੀਸਰੇ ਮਹਾਨ ਗੁਰਮਤਿ ਸਮਾਗਮ ਗੁਰਮਤਿ ਮੁਕਾਬਲੇ ਰੱਖੇ ਗਏ ਨੇ ਬਾਰਾਂ ਅਤੇ ਤੇਰਾਂ ਦਸੰਬਰ ਨੂੰ, ਜੋ ਇਹ ਮੁਕਾਬਲੇ ਨੌਂ ਵਜੇ ਤੋਂ ਲੈ ਕੇ ਦੁਪਹਿਰ ਦੋ ਵਜੇ ਤੱਕ ਚੱਲਣਗੇ। ਇਹਨਾਂ ਮੁਕਾਬਲਿਆਂ ਵਿੱਚ ਵੱਖ-ਵੱਖ ਸਕੂਲ ਪਹੁੰਚ ਰਹੇ ਨੇ, ਸਕੂਲਾਂ ਦੇ ਬੱਚੇ ਪਾਰਟਿਸਪੇਟ ਕਰ ਰਹੇ ਨੇ, ਭਾਗ ਲੈ ਰਹੇ ਨੇ। ਇਹਨਾਂ ਮੁਕਾਬਲਿਆਂ ਦੀ ਸਾਰੀ ਸੇਵਾ ਸ਼ਾਮ ਸਿੰਘ ਅਟਾਰੀ ਯੂਥ ਕਲੱਬ ਤੇ ਸ਼ਹੀਦ ਜਨਰਲ ਸ਼ਾਮ ਸਿੰਘ ਗੁਰਮਤਿ ਜਾਗਰਤੀ ਮਿਸ਼ਨ ਅਕੈਡਮੀ ਅਟਾਰੀ ਦੀ ਸਮੂਹ ਮੈਨੇਜਮੈਂਟ ਕਮੇਟੀ ਤੇ ਸਮੂਹ ਪਰਿਵਾਰ ਚੁੱਕ ਰਹੇ ਨੇ। ਇਹਦੇ ਵਿੱਚ ਕਵਿਤਾ ਮੁਕਾਬਲਾ, ਕਵੀਸ਼ਰੀ ਮੁਕਾਬਲਾ, ਦਮਾਲਾ ਮੁਕਾਬਲਾ, ਭਾਸ਼ਣ ਮੁਕਾਬਲਾ ਤੇ ਕੁਇਜ਼ ਮੁਕਾਬਲਾ ਇਹ ਹੋ ਰਹੇ ਨੇ। ਜੇਕਰ ਤੁਸੀਂ ਵੀ ਇਹਨਾਂ ਮੁਕਾਬਲਿਆਂ 'ਚ ਭਾਗ ਲੈਣਾ ਚਾਹੁੰਦੇ ਜੇ ਤੇ ਬਾਰਾਂ ਤੇ ਤੇਰਾਂ ਦਸੰਬਰ ਨੂੰ ਇਹ ਮੁਕਾਬਲੇ ਸਵੇਰੇ ਨੌਂ ਵਜੇ ਤੋਂ ਲੈ ਕੇ ਦੁਪਹਿਰੇ ਦੋ ਵਜੇ ਤੱਕ ਚੱਲਣਗੇ। ਇਹ ਦੋਵੇਂ ਦਿਨ ਗੁਰੂ ਕਾ ਲੰਗਰ ਅਟੁੱਟ ਵਰਤੇਗਾ। ਜਿੱਤਣ ਵਾਲੇ ਬੱਚਿਆਂ ਨੂੰ ਵਿਸ਼ੇਸ਼ ਸ਼ੀਲਡਾਂ ਸਨਮਾਨ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਤੇ ਇਹ ਲੰਗਰ ਦੀ ਸੇਵਾ ਜਾਂ ਟੈਂਟ ਦੀ ਸੇਵਾ ਜਾਂ ਸ਼ੀਲਡਾਂ ਦੀ ਸੇਵਾ ਜੇਕਰ ਤੁਸੀਂ ਚੁੱਕਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ। ਇਹਨਾਂ ਕਾਰਜਾਂ ਦੇ ਵਿੱਚ ਸਹਿਯੋਗ ਦੀ ਬਹੁਤ ਬਹੁਤ ਲੋੜ ਹੈ ਤੇ ਜ਼ਰੂਰ ਸਹਿਯੋਗ ਕਰੋ। ਜੇਕਰ ਤੁਸੀਂ ਸਾਡਾ ਸਹਿਯੋਗ ਕਰਨਾ ਚਾਹੁੰਦੇ ਜੇ ਤੇ ਸਾਡੇ ਨੰਬਰ ਛਿਹੱਤਰ ਦੋ ਅਠਾਹਠ ਅਠੱਤੀ ਅੱਠ ਇਕਾਨਵੇਂ, seven six two six eight three eight eight nine one ਤੇ ਨੜਿਨਵੇਂ ਇੱਕ ਤਰਵੰਜਾ ਚੌਂਹਠ ਸੱਤ ਸੌ ਨੌਂ, double nine one five three six four seven zero nine ਤੇ ਕਾਲ ਕਰਕੇ ਸਾਡਾ ਸਹਿਯੋਗ ਕਰ ਸਕਦੇ ਜੀ। ਬਹੁਤ ਬਹੁਤ ਧੰਨਵਾਦ ਸਾਰੀ ਵੀਡੀਓ ਵੇਖਣ ਵਾਸਤੇ ਤੇ ਜ਼ਰੂਰ ਸਹਿਯੋਗ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।